ਕਿਵੇਂ ਦੇਖਦੇ ਹੋ ਕਿ ਪਹਿਲਾ ਮੈਡਲ ਆ ਜਿਹੜਾ ਉਹ ਭਾਰਤ ਦੇ ਹਿੱਸੇ ਆਇਆ?
ਓਲੰਪਿਕਸ ਦੇ ਵਿੱਚ ਮੈਡਲ ਆਉਣਾ ਜਿਹੜਾ ਕਹਿ ਲਓ ਕਿ ਸਭ ਤੋਂ ਐਕਸਟ੍ਰੀਮ ਵਾਲਾ ਜਿਹੜਾ ਜਿਹੜਾ ਕੰਪੀਟੀਸ਼ਨ ਹੁੰਦਾ ਔਰ ਇਹ ਚਾਰ ਸਾਲ ਦੇ ਸਾਈਕਲ ਤੋਂ ਬਾਅਦ ਆਉਂਦਾ।
ਜੀ। ਆਪਣੇ ਆਪ ਨੂੰ ਜਿਹੜਾ ਪੇਸ਼ ਕਰਨਾ ਪੈਂਦਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਜੀ ਓਲੰਪਿਕਸ ਲਈ?
ਮੈਂਟਲ ਟਫਨੈਸ ਬਹੁਤ ਜ਼ਰੂਰੀ ਆ, ਖਾਸ ਕਰਕੇ ਜਿੱਦਾਂ ਸ਼ੂਟਿੰਗ ਜਿਹੇ ਇਵੈਂਟਸ ਦੇ ਵਿੱਚ।
ਕੀ ਕੁਝ ਘਾਟਾਂ ਜਿਹੜੀਆਂ ਕਿਤੇ ਨਾ ਕਿਤੇ ਨਜ਼ਰ ਆਉਂਦੀਆਂ ਨੇ, ਤਾਂ ਹੋਰ ਕੀ ਕੁਝ ਕਰਨਾ ਚਾਹੀਦਾ?
ਹਜੇ ਤਾਂ ਸੁਪਰ ਸਪੈਸ਼ਲਿਟੀ ਦੇ ਵਿੱਚ ਵੀ ਕੰਮ ਕਰਨ ਦੀ ਜ਼ਰੂਰਤ ਹੈ, ਉਹਦੇ ਯੂਥ ਦੇ ਵਿੱਚ ਵੀ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ। ਵੀ ਜਿਹੜੇ ਮੈਡਲ ਆ ਰਹੇ ਆ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੰਟਰੀਬਿਊਸ਼ਨ ਜਿਹੜੀ ਆ ਸਰਕਾਰਾਂ ਦੀ ਵੀ ਹੈਗੀ ਆ, ਇਹਨਾਂ ਦੇ ਪੇਰੈਂਟਸ ਦੀ ਵੀ ਹੈਗੀ, ਬੱਚਿਆਂ ਦੀ।
ਤਾਂ ਅੱਜ ਭਾਰਤ ਲਈ ਵੱਡੀ ਖੁਸ਼ਖਬਰੀ ਆਈ ਹੈ ਕਿ ਓਲੰਪਿਕਸ ਵਿੱਚ ਜਿਹੜਾ ਪਹਿਲਾ ਮੈਡਲ ਆ ਭਾਰਤ ਦੇ ਹਿੱਸੇ ਆਇਆ ਹੈ ਤੇ ਬ੍ਰੌਂਜ਼ ਮੈਡਲ ਆ ਜਿਹੜਾ ਉਹ ਮਨੂ ਭਾਕਰ ਨੇ ਜਿੱਤਿਆ। ਤਾਂ ਸਾਡੇ ਨਾਲ ਨੇ ਫੋਨ ਕਾਲ ਤੇ ਸਾਬਕਾ ਖੇਡ ਮੰਤਰੀ ਪ੍ਰਗਟ ਸਿੰਘ। ਸਰ, ਕਿਵੇਂ ਦੇਖਦੇ ਹੋ ਕਿ ਪਹਿਲਾ ਮੈਡਲ ਆ ਜਿਹੜਾ ਉਹ ਭਾਰਤ ਦੇ ਹਿੱਸੇ ਆਇਆ?
ਇੱਕ ਚੰਗੀ ਸ਼ੁਰੂਆਤ ਹੈ ਓਲੰਪਿਕਸ ਦੇ ਵਿੱਚ ਔਰ ਸਭ ਤੋਂ ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਮੁਬਾਰਕਬਾਦ ਹੈ, ਕਿਉਂਕਿ ਓਲੰਪਿਕਸ ਦੇ ਵਿੱਚ ਮੈਡਲ ਆਉਣਾ ਜਿਹੜਾ ਕਹਿ ਲਓ ਕਿ ਸਭ ਤੋਂ ਐਕਸਟ੍ਰੀਮ ਵਾਲਾ ਜਿਹੜਾ ਜਿਹੜਾ ਕੰਪੀਟੀਸ਼ਨ ਹੁੰਦਾ ਔਰ ਇਹ ਚਾਰ ਸਾਲ ਦੇ ਸਾਈਕਲ ਤੋਂ ਬਾਅਦ ਆਉਂਦਾ ਔਰ ਜਿਹਦੇ ਵਿੱਚ ਬਹੁਤ ਜਿਹੜੇ ਉਸ ਲੈਵਲ ਦੇ ਪਲੇਅਰਸ, ਉਸ ਲੈਵਲ ਦੇ ਜਿਹੜੇ ਐਥਲੀਟਸ ਜਿਹੜੇ ਆ ਪਾਰਟੀਸਪੇਟ ਕਰਦੇ ਆ ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਜਿਹੜੀ ਸ਼ੁਰੂਆਤ ਹੈ ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ।
ਜੀ। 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 ਜੀ ਸਰ, ਤੁਸੀਂ ਓਲੰਪਿਕ ਖੇਡੀ ਹੈ ਤੇ ਕਿੰਨਾ ਕੁ ਜਿਹੜਾ ਉੱਥੇ ਆਪਣੇ ਆਪ ਨੂੰ ਜਿਹੜਾ ਪੇਸ਼ ਕਰਨਾ ਪੈਂਦਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਜੀ ਓਲੰਪਿਕਸ ਲਈ?
ਇਹ ਦੇਖੋ, ਇਹ ਪਿਛਲੇ ਕੋਈ ਕਹਿ ਲਓ ਕਿ ਸਾਲ ਦੋ ਸਾਲਾਂ ਦੀ ਗੱਲ ਨਹੀਂ ਹੈਗੀ ਆ, ਪਿਛਲੇ ਕਿਉਂਕਿ ਦਸ ਤੋਂ ਪੰਦਰਾਂ ਸਾਲ ਲੱਗਦੇ ਇੱਕ ਚੰਗੇ ਪਲੇਅਰ ਨੂੰ ਡਿਵੈਲਪ ਕਰਨ ਲਈ।
ਜੀ।
ਔਰ ਕਿਉਂਕਿ ਉਹਦੇ ਤੋਂ ਬਾਅਦ ਫਿਰ ਉਹ ਹਰ ਤਰ੍ਹਾਂ ਦੇ ਕੰਪੀਟੀਸ਼ਨ ਦੇ ਵਿੱਚੋਂ ਜਦੋਂ ਗੁਜ਼ਰਦਾ ਹੈਗਾ, ਉਹਦੇ ਵਿੱਚੋਂ ਐਕਸਪੀਰੀਅੰਸ ਲੈਂਦਾ, ਸੋ ਹੌਲੀ ਹੌਲੀ ਉਹ ਮੈਂਟਲੀ ਟਫ ਜਿਹੜਾ, ਕਿਉਂਕਿ ਮੈਂਟਲ ਟਫਨੈਸ ਬਹੁਤ ਜ਼ਰੂਰੀ ਆ, ਖਾਸ ਕਰਕੇ ਜਿੱਦਾਂ ਸ਼ੂਟਿੰਗ ਜਿਹੇ ਇਵੈਂਟਸ ਦੇ ਵਿੱਚ, ਕਿਉਂਕਿ ਬਹੁਤ ਫ੍ਰੈਕਸ਼ਨ ਆਫ ਸੈਕਿੰਡ, ਜੇ ਮੰਨ ਲਓ ਤੁਹਾਡਾ ਕਿਤੇ ਮਾੜਾ ਮੋਟਾ ਵੀ ਮਾਨਸਿਕ ਤੌਰ ਤੇ ਫੰਬਲ ਹੁੰਦੇ ਆ ਤੁਸੀਂ ਤੇ ਫਿਰ ਤੁਹਾਡੀ ਉਹ ਪਰਫਾਰਮੈਂਸ ਨਹੀਂ ਹੁੰਦੀ।
ਜੀ। ਜੀ।
ਔਰ ਮੈਨੂੰ ਲੱਗਦਾ ਕਿ ਇਹ ਬਹੁਤ ਕੜੀ ਜਿਹੜੀ ਮੁਸ਼ੱਕਤ ਹੈ ਉਹਦੇ ਵਿੱਚੋਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨਿਕਲਦੀਆਂ।
ਜੀ, ਖੇਡ ਮੰਤਰੀ ਦੇ ਤੌਰ ਤੇ ਤੁਸੀਂ ਅਹੁਦਾ ਸੰਭਾਲਿਆ ਤੇ ਸੇਵਾ ਕੀਤੀ ਸਰ, ਕੀ ਕੁਝ ਘਾਟਾਂ ਜਿਹੜੀਆਂ ਕਿਤੇ ਨਾ ਕਿਤੇ ਨਜ਼ਰ ਆਉਂਦੀਆਂ ਨੇ, ਤਾਂ ਹੋਰ ਕੀ ਕੁਝ ਕਰਨਾ ਚਾਹੀਦਾ ਪਲੇਅਰ ਦੇ ਹੌਸਲਾ ਵਧਾਈ ਜਾਵੇ ਤੇ ਚੰਗਾ ਪਲੇਅਰ ਬਣਾਇਆ ਜਾਵੇ?
ਵੀ ਖਿਡਾਰੀ ਨੂੰ ਬਣਾਉਣ ਲਈ ਤਾਂ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ, ਸਾਡਾ ਦੇਸ਼ ਉਸ ਲੈਵਲ ਤੇ ਨਹੀਂ ਹੈ, ਕਿਉਂਕਿ ਹਜੇ ਤਾਂ ਸੁਪਰ ਸਪੈਸ਼ਲਿਟੀ ਦੇ ਵਿੱਚ ਵੀ ਕੰਮ ਕਰਨ ਦੀ ਜ਼ਰੂਰਤ ਹੈ, ਉਹਦੇ ਯੂਥ ਦੇ ਵਿੱਚ ਵੀ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ।
ਜੀ। ਜੀ।
ਜਿਹੜਾ ਹੈਗਾ ਉਹ ਕੋਈ ਕਹਿ ਲਓ ਕਿ ਜਦੋਂ ਉਹ ਰਾਦਰ ਕੇ ਜਦੋਂ ਬੋਰਨ ਹੀ ਹੁੰਦਾ, ਉਦੋਂ ਤੋਂ ਲੈ ਕੇ ਜਦੋਂ ਤੱਕ ਉਹਦਾ ਮੈਡਲ ਨਹੀਂ ਆਉਂਦਾ, ਵੀਹ, ਬਾਈ, ਪੱਚੀ ਸਾਲ ਤੱਕ ਉਹਦੀ ਜਿਹੜੀ ਮਿਹਨਤ ਹੁੰਦੀ, ਔਰ ਉਹਦੀ ਨਹੀਂ ਇਕੱਲੇ ਦੀ, ਉਹਦੇ ਕੋਚਿਸ ਦੀ, ਉਹਦੇ ਪੇਰੈਂਟਸ ਦੀ, ਉਹਦੇ ਜਿਹੜੇ ਸਪੈਸ਼ਲਾਈਜੇਸ਼ਨ ਵਾਲੇ ਕੋਚਿਸ ਹੈਗੇ ਆ।
ਹੂੰ। ਜੀ। ਹੂੰ ਹੂੰ।
ਅੱਜ ਕੱਲ੍ਹ ਤਾਂ ਹੁਣ ਹਰ ਚੀਜ਼ ਜਿਹੜੀ ਆ ਉਹ ਸੁਪਰ ਸਪੈਸ਼ਲਿਟੀ ਤੇ ਪਹੁੰਚ ਚੁੱਕੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਪਰ ਬਦਕਿਸਮਤੀ ਹੈ ਕਿ ਸਾਡੇ ਦੇਸ਼ ਦੇ ਵਿੱਚ ਹਜੇ ਉਹ ਲੈਵਲ ਜਾਂ ਉਹ ਫੈਸਿਲਿਟੀਜ਼ ਨਹੀਂ ਮਿਲਦੀਆਂ ਸਪੋਰਟਸ ਪਰਸਨ ਨੂੰ ਜਿਹੜੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਡਾ ਨਜ਼ਰੀਆ ਉਹ ਨਹੀਂ ਹੈ।
ਜੀ।
ਅਸੀਂ ਬਿਲਡਿੰਗਾਂ ਬਣਾਉਣ 'ਚ ਵਿਸ਼ਵਾਸ ਰੱਖਦੇ ਹਾਂ, ਅਸੀਂ ਬੰਦੇ ਬਣਾਉਣ 'ਚ ਤਾਂ ਵੈਸੇ ਵਿਸ਼ਵਾਸ ਘੱਟ ਰੱਖਦੇ ਹਾਂ।
ਹੂੰ। ਜੀ।
ਇਸੇ ਕਰਕੇ ਸਾਡਾ ਹਿਊਮਨ ਰਿਸੋਰਸਸ ਐਂਡ ਡਿਵੈਲਪਮੈਂਟ, ਕਿਉਂਕਿ ਹਿਊਮਨ ਰਿਸੋਰਸ ਦਾ ਹੀ ਹਿੱਸਾ ਹੈਗਾ, ਕਿਉਂਕਿ ਇਨਸਾਨ ਦੀ ਪਰਫਾਰਮੈਂਸ ਨੂੰ ਤਰਾਸ਼ ਕੇ ਅੱਗੇ ਲੈ ਕੇ ਜਾਣਾ, ਸੋ ਉਹ ਉਹਦੇ ਵਿੱਚ ਹਜੇ ਅਸੀਂ ਕਾਫੀ ਪਿੱਛੇ ਹਾਂ ਸਰਕਾਰੀ ਤੌਰ ਤੇ, ਦੇਸ਼ ਦੇ ਤੌਰ ਤੇ।
ਜੀ। ਜੀ।
ਪਰ ਉਹਦੇ ਬਾਵਜੂਦ ਵੀ ਜਿਹੜੇ ਮੈਡਲ ਆ ਰਹੇ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੰਟਰੀਬਿਊਸ਼ਨ ਜਿਹੜੀ ਆ ਸਰਕਾਰਾਂ ਦੀ ਵੀ ਹੈਗੀ ਆ, ਇਹਨਾਂ ਦੇ ਪੇਰੈਂਟਸ ਦੀ ਵੀ ਹੈਗੀ ਬੱਚਿਆਂ ਦੇ, ਔਰ ਇਹਨਾਂ ਦੇ ਟੀਚਰਸ ਦੀ ਵੀ ਹੈਗੀ ਆ, ਔਰ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਉਹਦੀ ਵੀ ਹੈਗੀ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you.